ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਣੇ ਕੋਲ ਬਾਬਾ ਦਵਿੰਦਰ ਸਾਹਿਬ ਜੀ, ਬਾਬੇ ਕੋਮਲ ਸਾਹਿਬ ਜੀ ਆਪਣਾ ਨਾਨਕਸਰ ਵਾਲੇ ਪਹੁੰਚੇ ਆ। ਮਹਾਰਾਜ ਭਲਾ ਕਰੇ ਵਾਹਿਗੁਰੂ। ਬਾਬਾ ਜੀ ਆਪਾਂ ਨੂੰ ਬਹੁਤ ਸਾਥ ਦੇ ਰਿਹਾ। ਬਾਬਾ ਜੀ ਕਹਿੰਦੇ ਮੰਤਰੀ ਸਾਹਿਬ ਕੋਲ ਚਾਲੀ ਮੁਕਤਿਆਂ ਦੇ ਨਾਂ ਸੁਣਨੇ ਆ। ਚਲੋ ਸੁਣਾਉਂਦੇ ਇਦਾਂ। ਚਾਲੀ ਮੁਕਤੇ ਬਾਬਾ ਜੀ ਜੋ ਮੁਕਤਸਰ ਸਾਹਿਬ ਸ਼ਹੀਦ ਹੋਏ ਆ, ਗੁਰਦੁਆਰਾ ਟੁੱਟੀ ਗੰਢੀ ਦਰਬਾਰ ਸਾਹਿਬ ਜਿੱਥੇ ਬਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ, ਉਹ ਬਦਾਵਾ ਪਾੜਿਆ, ਫਿਰ ਚਾਲੀ ਮੁਕਤੇ ਉਹਨਾਂ ਦੁਬਾਰਾ ਆਣ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਸੀ। ਉਹਨਾਂ ਦੇ ਚਾਲੀ ਮੁਕਤਿਆਂ ਦੇ ਨਾਂ ਇਦਾਂ ਵਾ: ਭਾਈ ਮਹਾਂ ਸਿੰਘ, ਸ਼ਮੀਰ ਸਿੰਘ, ਸਾਧੂ ਸਿੰਘ, ਸਰਜਾ ਸਿੰਘ, ਸੁਹੇਲ ਸਿੰਘ, ਸੁਲਤਾਨ ਸਿੰਘ, ਸੰਤ ਸਿੰਘ, ਸੋਭਾ ਸਿੰਘ, ਹਰਸਾ ਸਿੰਘ, ਹਰੀ ਸਿੰਘ, ਕਰਨ ਸਿੰਘ, ਕਰਮ ਸਿੰਘ, ਕਾਲਾ ਸਿੰਘ, ਕੀਰਤ ਸਿੰਘ, ਕਿਰਪਾਲ ਸਿੰਘ, ਖੁਸ਼ਹਾਲ ਸਿੰਘ, ਗੁਲਾਬ ਸਿੰਘ, ਗੰਗਾ ਸਿੰਘ, ਗੰਡਾ ਸਿੰਘ, ਚੰਬਾ ਸਿੰਘ, ਜੋਗਾ ਸਿੰਘ, ਜਾਦੋ ਸਿੰਘ, ਜੰਗ ਸਿੰਘ, ਗਰਬਾਰਾ ਸਿੰਘ, ਦਰਬਾਰਾ ਸਿੰਘ, ਦਿਆਲ ਸਿੰਘ, ਦਿਲਬਾਗ ਸਿੰਘ, ਧਰਮ ਸਿੰਘ, ਧੰਨਾ ਸਿੰਘ, ਨਿਹਾਲ ਸਿੰਘ, ਨਿਧਾਨ ਸਿੰਘ, ਭਾਗ ਸਿੰਘ, ਬੋੜ ਸਿੰਘ, ਭੋਲਾ ਸਿੰਘ, ਭੰਗਾ।